ਸਤਿ ਸ਼੍ਰੀ ਅਕਾਲ ਜੀ, Punjab News ਵੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸਵਾਤੀ ਗੁਪਤਾ ਨਿੱਘਾ ਸਵਾਗਤ ਕਰਦੀ ਹਾਂ। ਸੋ ਖਬਰਾਂ ਸ਼ੁਰੂਆਤ ਕਰਾਂਗੇ, ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਮਾਰਾਂਗੇ ਅਹਿਮ ਸੁਰਖੀਆਂ ਤੇ। ਪੰਜਾਬ ਵਿਧਾਨ ਸਭਾ ਦੇ ਵਿੱਚ ਕੇਂਦਰ ਖਿਲਾਫ ਨਿੰਦਾ ਮਤਾ ਪਾਸ, ਮੁੱਖ ਮੰਤਰੀ ਮਾਨ ਦੇ ਵੱਲੋਂ ਹੜ੍ਹਾਂ ਦੌਰਾਨ ਹੋਏ ਨੁਕਸਾਨ ਲਈ ਮੁਆਵਜ਼ੇ ਦਾ ਐਲਾਨ, ਭਲਕੇ ਗ੍ਰਹਿ ਮੰਤਰੀ ਨਾਲ ਸੀਐਮ ਮਾਨ ਕਰਨਗੇ ਮੁਲਾਕਾਤ। ਵਿਧਾਨ ਸਭਾ ਦੇ ਵਿੱਚ ਕਟਾਰੂ ਚੱਕ ਦਾ ਬਿਆਨ, ਵਿਰੋਧੀ ਧਿਰ ਵੱਲੋਂ ਖੂਬ ਹੰਗਾਮਾ, ਪ੍ਰਤਾਪ ਸਿੰਘ ਬਾਜਵਾ ਤੇ ਸਾਧਿਆ ਨਿਸ਼ਾਨਾ। ਬੀਬੀਐਮਬੀ ਤੇ ਪ੍ਰਗਟ ਸਿੰਘ ਨੇ ਘੇਰੀ ਮਾਨ ਸਰਕਾਰ, ਕਿਹਾ ਹਿਮਾਚਲ ਸਰਕਾਰ ਦੇ ਵੱਲੋਂ ਬੀਬੀਐਮਬੀ ਖਿਲਾਫ ਐਫਆਈਆਰ ਦਰਜ, ਪਰ ਪੰਜਾਬ ਹਰਿਆਣਾ ਤੇ ਨਹੀਂ ਕਰ ਸਕਿਆ ਐਫਆਈਆਰ। ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਵੱਡਾ ਐਲਾਨ, ਪ੍ਰਭਾਵਿਤ ਹੁਨਰਮੰਦ ਪੇਸ਼ੇਵਰਾਂ ਦਾ ਕਰੇਗਾ ਸਵਾਗਤ, ਅਮਰੀਕਾ ਦਾ H1B ਫੈਸਲਾ ਤੇ ਭਾਰਤੀਆਂ ਤੇ ਪਿਆ ਪ੍ਰਭਾਵ। ਹੁਣ ਖਬਰਾਂ ਵਿਸਥਾਰ ਦੇ ਨਾਲ। ਪੰਜਾਬ ਵਿਧਾਨ ਸਭਾ ਵਿੱਚ ਹੜ੍ਹਾਂ ਦੇ ਮੱਦੇਨਜ਼ਰ ਕੇਂਦਰ ਸਰਕਾਰ ਦੇ ਵੱਲੋਂ ਨਾਕਾਫੀ ਹੜ੍ਹ ਰਾਹਤ ਪੈਕੇਜ ਦੇ ਮੁੱਦੇ ਤੇ ਕੇਂਦਰ ਸਰਕਾਰ ਦੇ ਖਿਲਾਫ ਨਿੰਦਾ ਪ੍ਰਸਤਾਵ ਪਾਸ ਕੀਤਾ ਗਿਆ। ਸੋ ਸਦਨ ਵਿੱਚ ਕਿਹਾ ਗਿਆ ਹੈ ਕਿ ਮੁੱਖ ਮੰਤਰੀ ਮਾਨ ਦੇ ਵੱਲੋਂ ਮੀਟਿੰਗ ਲਈ ਵਾਰ-ਵਾਰ ਕੀਤੀ ਬੇਨਤੀ ਦਾ ਜਵਾਬ ਨਾ ਦੇਣ ਕਾਰਨ ਸੂਬੇ ਦਾ ਅਪਮਾਨ ਹੋਇਆ ਅਤੇ ਪੰਜਾਬ ਵਿਧਾਨ ਸਭਾ ਕੇਂਦਰ ਵੱਲੋਂ 1600 ਕਰੋੜ ਰੁਪਏ ਦੇ ਟੋਕਨ ਰਾਹਤ ਪੈਕੇਜ ਦੇ ਐਲਾਨ ਤੇ ਆਪਣੀ ਡੂੰਘੀ ਨਿਰਾਸ਼ਾ ਪ੍ਰਗਟ ਕਰਦੀ ਹੈ।
ਇਸ ਦੌਰਾਨ ਸਦਨ ਵੱਲੋਂ ਕੇਂਦਰ ਸਰਕਾਰ ਨੂੰ ਤੁਰੰਤ ਵਿੱਤੀ ਪੈਕੇਜ ਦੇਣ ਦੀ ਮੰਗ ਕੀਤੀ ਗਈ। ਬੀਜ ਪੰਜਾਬ ਸੋਧ ਬਿੱਲ 2025 ਪੰਜਾਬ ਵਿਧਾਨ ਸਭਾ 'ਚ ਪਾਸ ਕੀਤਾ ਗਿਆ। ਇਹ ਬਿੱਲ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਵੱਲੋਂ ਪੇਸ਼ ਕੀਤਾ ਗਿਆ, ਜਿਸ ਨੂੰ ਸਦਨ ਅੰਦਰ ਪਾਸ ਕਰ ਦਿੱਤਾ ਗਿਆ ਹੈ। ਇਸ ਤੋਂ ਇਲਾਵਾ ਪੰਜਾਬ ਰਾਈਟ ਟੂ ਬਿਜ਼ਨਸ ਸੋਧ ਬਿੱਲ 2025 ਕੈਬਨਿਟ ਮੰਤਰੀ ਤਰੁਣਪ੍ਰੀਤ ਸਿੰਘ ਸੋਂਦ ਵੱਲੋਂ ਪੇਸ਼ ਕੀਤਾ ਗਿਆ, ਜਿਸ ਨੂੰ ਸਰਬਸੰਮਤੀ ਨਾਲ ਪਾਸ ਕਰ ਦਿੱਤਾ ਗਿਆ ਹੈ। ਕੈਬਨਿਟ ਮੰਤਰੀ ਹਰਪਾਲ ਸਿੰਘ ਚੀਮਾ ਵੱਲੋਂ ਪੰਜਾਬ ਗੁੱਡਜ਼ ਅਤੇ ਸਰਵਿਸਿਜ਼ ਟੈਕਸ ਅਮੈਂਡਮੈਂਟ ਬਿੱਲ 2025 ਪੇਸ਼ ਕੀਤਾ ਗਿਆ, ਜਿਸ ਨੂੰ ਸਦਨ ਅੰਦਰ ਪਾਸ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਆਖਿਆ ਹੈ ਕਿ ਉਹ ਸੂਬੇ 'ਚ ਹੜ੍ਹਾਂ ਦੇ ਸੰਕਟ ਨੂੰ ਵੇਖਦੇ ਹੋਏ ਸਟੇਟ ਡਿਜ਼ਾਸਟਰ ਰਿਸਪਾਂਸ ਫੰਡ ਦੀ ਵੰਡ ਵਧਾਉਣ ਦੀ ਮੰਗ ਨੂੰ ਲੈ ਕੇ ਕੱਲ੍ਹ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਨਾਲ ਮੁਲਾਕਾਤ ਕਰਨਗੇ।
ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਆਖਰੀ ਦਿਨ ਮੁੱਖ ਮੰਤਰੀ ਭਗਵੰਤ ਮਾਨ ਹੜ੍ਹਾਂ ਦੌਰਾਨ ਹੋਏ ਨੁਕਸਾਨ ਦੇ ਲਈ ਕਿਸਾਨਾਂ ਨੂੰ ਦਿੱਤੇ ਜਾਣ ਵਾਲੇ ਮੁਆਵਜ਼ੇ ਸੰਬੰਧੀ ਐਲਾਨ ਕੀਤਾ ਹੈ। ਸੋ ਉਹਨਾਂ ਕਿਹਾ ਹੈ ਕਿ 26 ਤੋਂ 33% ਤੱਕ ਖਰਾਬ ਹੋ ਚੁੱਕੀ ਫਸਲ ਲਈ ਕਿਸਾਨਾਂ ਨੂੰ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ। ਇਸੇ ਤਰ੍ਹਾਂ ਹੀ 75% ਤੋਂ ਲੈ ਕੇ 100% ਤੱਕ ਖਰਾਬ ਹੋ ਚੁੱਕੀ ਫਸਲ ਲਈ ਕਿਸਾਨਾਂ ਨੂੰ 20,000 ਰੁਪਏ ਪ੍ਰਤੀ ਏਕੜ ਦਾ ਮੁਆਵਜ਼ਾ ਦਿੱਤਾ ਜਾਏਗਾ।
ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਦੌਰਾਨ ਮੁੱਖ ਮੰਤਰੀ ਮਾਨ ਨੇ ਦਰਿਆਵਾਂ ਦੀ ਭੇਟ ਚੜ੍ਹੀਆਂ ਜ਼ਮੀਨਾਂ ਸੰਬੰਧੀ ਵੱਡਾ ਬਿਆਨ ਦਿੱਤਾ। ਉਹਨਾਂ ਆਖਿਆ, ਅਸੀਂ ਰੁੜ੍ਹ ਚੁੱਕੀਆਂ ਜ਼ਮੀਨਾਂ ਨੂੰ ਵਾਪਸ ਤਾਂ ਨਹੀਂ ਕਰ ਸਕਦੇ, ਪਰ ਉਹਨਾਂ ਜ਼ਮੀਨਾਂ ਦੇ ਮਾਲਕਾਂ ਨੂੰ 47,500 ਰੁਪਏ ਪਰ ਏਕੜ ਦੇ ਹਿਸਾਬ ਨਾਲ ਜ਼ਰੂਰ ਦਿੱਤੇ ਜਾਣਗੇ। ਰੇਤੇ ਦੇ ਨਾਲ ਭਰ ਚੁੱਕੇ ਖੇਤਾਂ ਨੂੰ ਸਾਫ਼ ਕਰਨ ਵਾਸਤੇ ਕਿਸਾਨਾਂ ਨੂੰ 7200 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਦਿੱਤੇ ਜਾਣਗੇ ਤੇ ਮੁਆਵਜ਼ਾ ਦੀਵਾਲੀ ਤੋਂ ਪਹਿਲਾਂ 15 ਅਕਤੂਬਰ ਤੋਂ ਦਿੱਤਾ ਜਾਵੇਗਾ।
ਜਿਹੜਾ 5 ਲੱਖ ਏਕੜ ਜਿਹੜੀ ਪ੍ਰਭਾਵਿਤ ਹੋਈ ਹੈ ਫਸਲ ਜਿਹੜੀ ਹੜ੍ਹਾਂ ਦੇ ਨਾਲ, ਉਹਦੇ 'ਚ ਅਸੀਂ 2 ਲੱਖ ਕੁਇੰਟਲ ਬੀਜ ਜਿਹੜੇ ਆ ਉਹ ਬਿਲਕੁਲ ਮੁਫਤ ਦੇ ਰਹੇ ਹਾਂ ਜੀ। ਉਹਦੇ 'ਚ ਕੋਈ 5 ਏਕੜ ਵਾਲਾ ਕੋਈ ਸਲੈਬ ਇਦਾਂ ਦਾ ਨਹੀਂ ਹੈਗਾ। 2 ਲੱਖ ਕੁਇੰਟਲ, ਜਿਹਦੇ ਚੋਂ 60% ਸੈਂਟਰ ਦਿੰਦੀ ਹੈ, 40% ਪੰਜਾਬ ਦਾ, 40% ਪੰਜਾਬ ਵਾਲਾ ਅਸੀਂ ਮਾਫ ਕਰ ਰਹੇ ਹਾਂ ਆਪਣੇ ਵੱਲੋਂ, 60% ਸੈਂਟਰ ਦਿੰਦੀ ਹੈ। 34 ਕਰੋੜ ਰੁਪਈਆ ਬਣਦਾ 31 ਤੋਂ 34 ਕਰੋੜ ਦੇ ਵਿੱਚ, ਜਿਹਦੇ 'ਚ 1,85,000 ਕੁਇੰਟਲ ਜਿਹੜਾ ਕਣਕ ਦਾ ਬੀਜ ਹੈ, 16,000 ਜਿਹੜਾ ਕੁਇੰਟਲ ਹੈ ਉਹ ਸਰੋਂ ਦਾ ਬੀਜ ਹੈ। 2 ਲੱਖ ਕੁਇੰਟਲ ਅਸੀਂ, ਯਾਨੀ ਕਿ ਜੇ ਆਪਾਂ ਇੱਕ 40 ਕਿਲੋ ਇੱਕ ਏਕੜ ਦਾ ਮੰਨਦੇ ਹਾਂ ਤਾਂ 5 ਲੱਖ ਏਕੜ ਹੋ ਗਿਆ, 2 ਇੰਟੂ 2.5, ਤੇ ਕਿਉਂਕਿ ਕੁਇੰਟਲ ਹੈ 2 ਲੱਖ ਕੁਇੰਟਲ, ਤਾਂ ਅਸੀਂ ਇਹ ਬੀਜ ਜਿਹੜੇ ਨੇ ਉਹ 5 ਲੱਖ ਏਕੜ ਦੇ ਜਿਹੜੇ ਹੜ੍ਹਾਂ ਤੋਂ ਪ੍ਰਭਾਵਿਤ ਜਿਹੜੇ ਕਿਸਾਨ ਨੇ ਉਹਨਾਂ ਦੀ ਪਹਿਲਾਂ ਮਿੱਟੀ ਵੀ ਚੁਕਾਵਾਂਗੇ, ਫਸਲ ਵੀ ਜਿਹੜੀ ਹੈ ਬੀਜਣ ਵਾਸਤੇ ਜ਼ਮੀਨ ਤਿਆਰ ਕਰਾਂਗੇ ਤੇ ਬੀਜ ਵੀ ਉਹਨਾਂ ਨੂੰ ਕੁਆਲਿਟੀ ਦਾ ਬੀਜ ਜਿਹੜਾ ਉਹ ਫ੍ਰੀ ਦੇਵਾਂਗੇ, ਤਾਂ ਕਿ ਉਹਨਾਂ ਦੀ ਜਲਦੀ ਤੋਂ ਜਲਦੀ ਉਹਨਾਂ ਦੇ ਘਰ ਜਿਹੜੇ ਨੇ ਜਿਨ੍ਹਾਂ ਤੇ ਮਾਰ ਪੈ ਗਈ ਉਹ ਜਲਦੀ ਤੋਂ ਜਲਦੀ ਪਟੜੀ ਤੇ ਚੜ੍ਹ ਸਕਣ।
ਵਿਸ਼ੇਸ਼ ਇਜਲਾਸ ਦੇ ਆਖਰੀ ਦਿਨ ਸੱਤਾਧਾਰੀ ਤੇ ਵਿਰੋਧੀ ਧਿਰ ਦਰਮਿਆਨ ਤਿੱਖੀਆਂ ਝੜਪਾਂ ਹੋਈਆਂ। ਅਮਨ ਅਰੋੜਾ ਨੇ ਦਰਿਆਵਾਂ ਦੀ ਸਫਾਈ ਨਾ ਹੋਣ ਲਈ ਪਿਛਲੀ ਕਾਂਗਰਸ ਸਰਕਾਰ ਨੂੰ ਜ਼ਿੰਮੇਵਾਰ ਠਹਿਰਾਇਆ ਤੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੇ ਜਲ ਸਰੋਤ ਵਿਭਾਗ ਵੱਲੋਂ ਹੜ੍ਹ ਰੋਕਣ ਲਈ ਕੀਤੇ ਪ੍ਰਬੰਧਾਂ ਦੀਆਂ ਨਾਕਾਮੀਆਂ ਤੇ ਉਂਗਲ ਚੁੱਕੀ।
ਪੰਜਾਬ ਦੇ ਵਿੱਚ ਆਏ ਹੜ੍ਹਾਂ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਬੁਲਾਏ ਗਏ ਸੈਸ਼ਨ ਦੀ ਆਖਰੀ ਦਿਨ ਅੱਜ ਕਾਰਵਾਈ ਹੋਈ ਹੈ। ਇਸ ਦੇ ਨਾਲ ਹੀ ਸੈਸ਼ਨ ਦਾ ਆਖਰੀ ਦਿਨ ਵੀ ਹੰਗਾਮੇ ਭਰਪੂਰ ਹੈ। ਇਸ ਦੌਰਾਨ ਜਿੱਥੇ ਵਿਰੋਧੀ ਧਿਰ ਦੇ ਵੱਲੋਂ ਖੂਬ ਹੰਗਾਮਾ ਕੀਤਾ ਗਿਆ, ਉੱਥੇ ਭਾਜਪਾ ਦੇ ਵੱਲੋਂ ਸੈਸ਼ਨ ਦਾ ਬਾਈਕਾਟ ਕੀਤਾ ਗਿਆ। ਆਖਰੀ ਦਿਨ ਦੀ ਕਾਰਵਾਈ ਦੌਰਾਨ ਆਪਣੇ ਸੰਬੋਧਨ ਵਿੱਚ ਮੰਤਰੀ ਲਾਲਚੰਦ ਕਟਾਰੂਚੱਕ ਨੇ ਕਿਹਾ ਕਿ ਅਸੀਂ ਅਫਗਾਨਿਸਤਾਨ ਨੂੰ ਸਹਾਇਤਾ ਦਾ ਵਿਰੋਧ ਨਹੀਂ ਕਰਦੇ, ਪਰ ਉਹਨਾਂ ਨੂੰ ਸੋਮਨਾਥ ਮੰਦਿਰ ਬਾਰੇ ਵੀ ਗੱਲ ਕਰਨੀ ਚਾਹੀਦੀ ਸੀ। ਹੜ੍ਹਾਂ ਦੌਰਾਨ ਸਾਰਿਆਂ ਨੇ ਫੀਲਡ ਵਿੱਚ ਕੰਮ ਕੀਤਾ।
ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਸੈਸ਼ਨ ਦੌਰਾਨ ਪੰਜਾਬ ਕੈਬਨਿਟ ਮੰਤਰੀ ਲਾਲ ਚੰਦ ਕਟਾਰੂਚੱਕ ਨੇ ਵਿਰੋਧੀ ਧਿਰ ਨੂੰ ਜੰਮ ਕੇ ਘੇਰਿਆ ਹੈ।
ਇਸ ਸੈਸ਼ਨ ਦੇ ਅੰਦਰ ਉਹ ਜ਼ਖਮ, ਉਹ ਪੀੜਾਂ ਜਿਹੜੀਆਂ ਪਰਾਗਿਆਂ ਦੇ ਰੂਪ ਚ ਕੁਦਰਤ ਨੇ ਪੰਜਾਬ ਦੇ ਲੋਕਾਂ ਦੇ ਪਿੰਡੇ ਤੇ ਸੁੱਟੀਆਂ, ਉਹਨਾਂ ਪੀੜਾਂ ਨੂੰ ਕੰਸੋਲੀਡੇਟ ਕਰਨ ਦੇ ਲਈ ਤੇ ਭਵਿੱਖ ਦੇ ਅੰਦਰ ਉਹਦੇ ਬਚਾਅ ਦੇ ਲਈ ਕੁਝ ਲਾਈਨ ਬਣੇ, ਕੁਝ ਸਮਝਦਾਰੀ ਸਾਂਝੀ ਬਣ ਜੇ, ਇਹਦੇ ਉੱਤੇ ਅਸੀਂ ਬੜੀ ਸਾਰਥਕ ਚਰਚਾ ਕਰਨ ਲਈ ਇੱਥੇ ਜੁੜੇ ਹਾਂ। ਮੇਰਾ ਵੀ ਗਿਲਾ ਦੇਸ਼ ਦੇ ਪ੍ਰਧਾਨ ਮੰਤਰੀ ਜੀ ਦੇ ਉੱਤੇ ਇੱਕ ਨਾਗਰਿਕ ਹੋਣ ਦੇ ਨਾਤੇ, ਮੈਂ ਅਫਗਾਨਿਸਤਾਨ ਨੂੰ ਰਸਦ ਦੇਣ ਦਾ ਵਿਰੋਧੀ ਨਹੀਂ, ਕਿਉਂਕਿ ਮੈਂ ਬਾਬੇ ਨਾਨਕ ਦੀ ਧਰਤੀ ਦਾ ਵਸਨੀਕ ਹਾਂ, ਜਿੱਥੇ ਸਭੇ ਮਾਨਵਤਾ ਦੇ ਭਲੇ ਦੇ ਸਵੇਰੇ ਸ਼ਾਮੀ ਅਸੀਂ ਸ਼ਲੋਕ ਸੁਣਦੇ ਆ। ਪਰ ਪੰਜਾਬ ਨੂੰ ਵਿਸਾਰ ਕੇ ਪੰਜਾਬ ਨੂੰ ਦਰਕਨਾਰ ਕਰਕੇ ਜੇ ਤੁਸੀਂ ਅਫਗਾਨਿਸਤਾਨ 'ਚ ਹੀ ਜਾਣਾ ਸੀਗਾ ਤੇ ਸਪੀਕਰ ਸਾਹਿਬ, ਮੈਂ ਉਹਨਾਂ ਨੂੰ ਅਰਜ਼ ਕਰਦਾ, ਉਹਨਾਂ ਦੀ ਆਤਮਾ ਤੇ ਜਰਾ ਭਰ ਵੀ ਉਹ ਅਸਰ ਨਹੀਂ ਪਿਆ ਵੀ ਜੇ ਤੁਸੀਂ ਅਫਗਾਨਿਸਤਾਨ ਗਏ ਹੋ ਤੇ ਉਹ ਜਿਹੜਾ ਸੋਮਨਾਥ ਮੰਦਿਰ ਦੀ ਆਤਮਾ ਲੁੱਟੀ ਸੀਗੀ, ਉਹਦੀ ਵੀ ਗੱਲ ਨਾਲ ਕਰਕੇ ਆਂਦੇ, ਜਿਹੜੇ ਉਹ ਮਹਿਮੂਦ ਗਜ਼ਨਵੀ ਇੱਥੋਂ ਅਰਬਾਂ ਖਰਬਾਂ ਸਾਡੀਆਂ ਦੌਲਤਾਂ ਲੁੱਟ ਕੇ ਲੈ ਗਏ ਸਨ। ਜ਼ਰਾ ਭਰ ਵੀ ਉਸ ਗੱਲ ਦਾ ਅਸਰ ਉਹਨਾਂ ਦੇ ਮਨ ਤੇ ਨਹੀਂ। ਮੈਂ ਪੰਜਾਬ ਦੇ ਹੜ੍ਹਾਂ ਤੇ ਆ ਰਿਹਾ, ਜਿੱਥੇ ਤਬਾਹੀ ਦੇ ਮੰਜ਼ਰ ਦਿਖੇ, ਜਿੱਥੇ ਬਰਬਾਦੀ ਦੀਆਂ ਸੱਲਾਂ ਦੇਖੀਆਂ, ਉੱਥੇ ਦੋ ਰੋਸ਼ਨ ਗੱਲਾਂ ਮੈਂ ਜ਼ਰੂਰ ਪੰਜਾਬ ਦੇ ਇਸ ਸਮੇਂ ਦੇ ਦੌਰਾਨ ਜਿਹੜੀਆਂ ਵਾਪਰੀਆਂ ਨੇ, ਮੈਂ ਉਹਦਾ ਜ਼ਿਕਰ ਵੀ ਕਰਨਾ ਚਾਹੁੰਦਾ। ਮੈਂ 20 ਸਾਲ ਦਾ ਸੀਗਾ ਜਦੋਂ 88 ਦੇ ਹੜ੍ਹ ਆਏ। ਅਸੀਂ ਉਦੋਂ ਪਾਣੀ 'ਚ ਆਰ ਪਾਰ ਗਏ। ਜਿੰਨਾ ਕੁ ਉਸ ਵੇਲੇ ਸਮਝ ਸੀਗੀ, ਜਿੰਨਾ ਕੁ ਉਸ ਵੇਲੇ ਕੰਮ ਕਰਨ ਦੀ ਸਮਰੱਥਾ ਸੀ, ਉਹ ਥੋੜਾ ਬਹੁਤਾ ਕੀਤਾ ਹੋਏਗਾ, ਪਰ ਹੜ੍ਹ ਅਸੀਂ ਦੇਖੇ। ਅਸੀਂ ਹੁਣ ਦੇ ਵੀ ਦੇਖ ਲਏ ਹੜ੍ਹ। ਦੋ ਗੱਲਾਂ ਬਹੁਤ ਰੋਸ਼ਨ ਵਾਪਰੀਆਂ। ਇੱਕ ਤੇ ਕੰਪੈਰੀਟਿਵਲੀ ਪੰਜਾਬ ਦੇ ਅੰਦਰ ਜਿਹੜਾ ਸਰਕਾਰੀ ਮਸ਼ੀਨਰੀ ਹੈ, ਚਾਹੇ ਉਹ ਛੋਟਾ ਅਫਸਰ ਹੈ, ਚਾਹੇ ਵੱਡਾ ਅਫਸਰ ਹੈ, ਚਾਹੇ ਉਹ ਪਟਵਾਰੀ ਹੈ, ਚਾਹੇ ਸੈਕਟਰੀ ਹੈ, ਮੁਕਾਬਲਤਨ ਮੈਨੂੰ ਜ਼ਿਆਦਾ ਜ਼ਮੀਨ ਤੇ ਨਜ਼ਰ ਆਏ ਜਿਨ੍ਹਾਂ ਨੇ ਵਧੀਆ ਕੰਮ ਕੀਤਾ ਪੰਜਾਬ ਦੇ ਅੰਦਰ।
ਇਸ ਤੋਂ ਪਹਿਲਾਂ ਵਿੱਤ ਮੰਤਰੀ ਹਰਪਾਲ ਚੀਮਾ ਨੇ ਵਿਧਾਨ ਸਭਾ 'ਚ ਪ੍ਰਤਾਪ ਸਿੰਘ ਬਾਜਵਾ ਦੇ ਜ਼ਮੀਨ ਖਰੀਦ ਰਿਕਾਰਡ ਦਾ ਖੁਲਾਸਾ ਕੀਤਾ। ਵਿੱਤ ਮੰਤਰੀ ਨੇ ਆਖਿਆ ਕਿ ਬਾਜਵਾ ਸਾਹਿਬ ਹਰ ਮੁੱਦੇ ਤੇ ਕਦੇ ਹਾਊਸ ਕਮੇਟੀ ਬਣਾਉਣ ਦੀ ਗੱਲ ਕਰਦੇ ਨੇ ਤੇ ਕਦੇ ਗੋਇਲ ਸਾਹਿਬ ਦੇ ਅਸਤੀਫੇ ਦੀ ਮੰਗ ਕਰਦੇ ਨੇ।
ਉਧਰ ਆਲ ਇੰਡੀਆ ਕਾਂਗਰਸ ਕਮੇਟੀ ਦੇ ਸਕੱਤਰ ਅਤੇ ਵਿਧਾਇਕ ਪਦਮਸ਼੍ਰੀ ਪ੍ਰਗਟ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਜ਼ੋਰਦਾਰ ਭਾਸ਼ਣ ਦਿੱਤਾ ਤੇ ਕਿਹਾ ਹੈ ਕਿ ਹਿਮਾਚਲ ਸਰਕਾਰ ਨੇ ਵਿਧਾਨ ਸਭਾ ਸੈਸ਼ਨ ਬੁਲਾ ਕੇ ਬੀਬੀਐਮਬੀ ਖਿਲਾਫ ਐਫਆਈਆਰ ਦਰਜ ਕੀਤੀ ਹੈ, ਪਰ ਪੰਜਾਬ ਸਰਕਾਰ ਤਾਂ ਭਾਜਪਾ ਦੀ ਅਗਵਾਈ ਵਾਲੀ ਹਰਿਆਣਾ ਸਰਕਾਰ ਤੇ ਕੋਈ ਵੀ ਐਫਆਈਆਰ ਨਹੀਂ ਕਰਵਾ ਸਕੀ, ਜਿਨ੍ਹਾਂ ਨੇ ਸਾਡੇ ਅਧਿਕਾਰ ਖੇਤਰ ਵਿੱਚ ਦਾਖਲ ਹੋ ਕੇ ਨੌਜਵਾਨ ਕਿਸਾਨ ਸ਼ੁਭਕਰਨ ਨੂੰ ਗੋਲੀ ਮਾਰੀ।
ਪੰਜਾਬ ਵਿਧਾਨ ਸਭਾ 'ਚ ਪ੍ਰਗਟ ਸਿੰਘ ਨੇ ਜ਼ੋਰ ਦੇ ਕੇ ਆਖਿਆ ਹੈ ਕਿ ਹੁਣ ਵੀ ਲੋੜ ਹੈ ਕਿ ਬੀਬੀਐਮਬੀ ਤੇ ਆਈਐਮਡੀ ਦੋਵੇਂ ਏਜੰਸੀਆਂ ਦੀ ਜ਼ਿੰਮੇਵਾਰੀ ਤੈਅ ਹੋਵੇ, ਜਾਂਚ ਹੋਵੇ ਤੇ ਦੋਵੇਂ ਕੇਂਦਰੀ ਏਜੰਸੀਆਂ ਤੇ ਐਫਆਈਆਰ ਦਰਜ ਹੋਵੇ।
ਹਾਂ, ਪ੍ਰਗਟ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਸੀ? ਪ੍ਰਗਟ ਸਿੰਘ ਜੀ।
ਸਰ, ਮੈਂ ਤਾਂ ਇੱਕੋ ਗੱਲ ਕਹਿਣੀ ਚਾਹੁੰਦਾ ਕਿ ਅਮਨ ਅਰੋੜਾ ਜੀ ਨੇ ਬਿਲਕੁਲ ਠੀਕ ਕਿਹਾ। ਜਿਹੜੀਆਂ ਇਹਨਾਂ ਦੀਆਂ ਦੋ ਏਜੰਸੀਆਂ ਸੈਂਟਰ ਦੀਆਂ, ਚਾਹੇ ਉਹ ਬੀਬੀਐਮਬੀ ਹੈ ਤੇ ਚਾਹੇ ਆਈਐਮਡੀ ਹੈ, ਉਹਨਾਂ ਨੇ ਪੰਜਾਬ ਨਾਲ ਏਡਾ ਵੱਡਾ ਫਰਾਡ ਕੀਤਾ। ਔਰ ਸੀਐਮ ਸਾਹਿਬ ਇੱਥੇ ਕਹਿ ਕੇ ਗਏ ਕਿ ਹਿਮਾਚਲ ਦੇ ਸੀਐਮ ਨੇ ਕੀ ਕੀਤਾ, ਉਹਨਾਂ ਨੇ ਬੀਬੀਐਮਬੀ ਤੇ ਐਫਆਈਆਰ ਦਰਜ ਕੀਤੀ। ਅਮਨ ਅਰੋੜਾ ਜੀ, ਆਪਣੇ ਕੋਲੋਂ ਇੱਕ ਸਾਲ ਉਹ ਜਿਹੜਾ ਸ਼ੁਭ ਕਰਨ ਮੁੰਡਾ ਸੀ, ਉਹਦੀ ਐਫਆਈਆਰ ਦਰਜ ਨਹੀਂ ਹੋਈ ਬੀਜੇਪੀ ਦੇ ਖਿਲਾਫ। ਉਹਨਾਂ ਦੀ ਬੀਜੇਪੀ ਦੀ ਸਰਕਾਰ ਆ ਹਰਿਆਣੇ ਦੇ ਵਿੱਚ। ਆਪਾਂ ਸਾਰੇ ਜਣੇ ਇੱਥੇ ਇੱਥੇ ਆਣ ਕੇ resolution ਪਾ ਲਈਏ, ਲੇਕਿਨ ਐਟ the same time ਉੱਥੇ ਜਾ ਕੇ ਚੱਲੀਏ।
Thank you, thank you. ਹੋ ਗਈ।
ਜੇ ਉੱਥੇ ਨਾ ਨਾ ਗਏ ਤੇ ਫਿਰ ਆਪਣੇ ਨਾ ਆਉਣ ਵਾਲੇ ਸਮੇਂ 'ਚ ਵੀ ਇਹੀ ਹੋਣਾ ਜੋ ਹੋ ਰਿਹਾ, ਇਹਦੇ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ ਹੈ। ਔਰ ਉਹਨਾਂ ਦੋਨਾਂ ਏਜੰਸੀਆਂ ਦੇ ਖਿਲਾਫ FIR ਦਰਜ ਹੋਣੀ ਚਾਹੀਦੀ ਆ, ਤਾਂ ਮਾੜਾ ਮੋਟਾ ਇਹਨਾਂ ਨੂੰ ਕਿਤੇ ਸੇਕ ਲੱਗੂ, ਕਿਉਂਕਿ ਅਦਰਵਾਈਜ਼ ਤਾਂ ਉਹ ਬਾਹਰ ਉੱਥੇ ਲਾਉਣ ਡਏ ਆ, ਮਜਮਾ ਲਾਉਣ ਡਏ ਆ ਬੀਜੇਪੀ ਵਾਲੇ, ਤੇ ਆਪਾਂ ਇੱਥੇ ਅੰਦਰ ਰੈਜ਼ੋਲੂਸ਼ਨ ਪਾ ਕੇ, ਕਈ ਵਾਰੀ ਇਹ ਰੈਜ਼ੋਲੂਸ਼ਨ ਬਾਬੂ ਕਿਸੇ ਕੋਲ ਹੀ ਪਿਆ ਰਹਿ ਜਾਂਦਾ, ਆਪਾਂ 100, 150, 200 ਰੈਜ਼ੋਲੂਸ਼ਨ ਪਿਆ ਹੋਣਾ ਹਜੇ। ਸੋ ਇਸ ਕਰਕੇ ਜਿੰਨਾ ਚਿਰ ਆਪਾਂ ਪੋਲੀਟੀਕਲ ਲੜਾਈ ਨਹੀਂ ਲੜਦੇ, ਉੱਥੇ ਜਾ ਕੇ, ਦਿੱਲੀ ਜਾ ਕੇ ਚਲੋ ਚੱਲੀਏ ਸਾਰੇ ਜਣੇ, ਕੌਣ ਰੋਕਦਾ ਜਿਹੜਾ ਡੈਮ ਸੇਫਟੀ ਐਕਟ ਪੰਜਾਬ ਦਾ ਲਿਆਉਣ ਨੂੰ? ਦੱਸੋ ਤਾਂ ਸਹੀ ਕੌਣ ਰੋਕਦਾ, ਲਿਆਓ ਤਾਂ ਸਹੀ। ਆਪਾਂ ਇੱਥੇ ਇੱਕ ਦਿਨ ਦਾ, 2 ਦਿਨ ਦਾ ਸੈਸ਼ਨ ਲਾ ਕੇ ਉਹਦੇ ਤੋਂ ਬਾਅਦ ਆਪਾਂ ਗੱਲ ਮੁਕਾ ਕੇ ਬਹਿ ਜਾਂਦੇ ਆ, ਇੱਕ ਦੂਸਰੇ ਤੇ ਐਲੀਗੇਸ਼ਨ ਲਾਉਨੇ ਆ। ਤੁਹਾਡੀਆਂ 100% ਗੱਲਾਂ ਠੀਕ ਹੈ, ਲੇਕਿਨ ਇਹਦੇ ਲਈ ਆਪਾਂ ਨੂੰ ਪੋਲੀਟੀਕਲ ਲੜਾਈ ਦਿੱਲੀ ਜਾ ਕੇ ਲੜਨੀ ਪਊਗੀ, ਅਦਰਵਾਈਜ਼ ਆਪਣੇ ਪੱਲੇ ਕੁਝ ਪੈਣਾ ਨਹੀਂ ਹੈ।
Thank you, thank you.
Pargat Singh ਨੇ ਕਿਹਾ, ਇਸ ਦੌਰਾਨ ਪੰਜਾਬ ਦੇ ਮੁੱਖ ਮੰਤਰੀ ਸਪਸ਼ਟ ਕਰਨ ਕਿ ਉਹਨਾਂ ਨੇ ਵਿਧਾਨ ਸਭਾ 'ਚ ਪੰਜਾਬ ਦਾ ਆਪਣਾ ਡੈਮ ਸੇਫਟੀ ਐਕਟ ਲਿਆਉਣ ਦਾ ਭਰੋਸਾ ਦਿੱਤਾ ਸੀ, ਤਾਂ ਪੰਜਾਬ ਦੇ ਆਪਣੇ ਇਸ ਕਾਨੂੰਨ ਨੂੰ ਲਿਆਉਣ ਲਈ ਕੌਣ ਰੋਕ ਰਿਹਾ ਹੈ?
ਇਜ਼ਰਾਈਲੀ ਪ੍ਰਧਾਨ ਮੰਤਰੀ ਬੈਂਜਾਮਿਨ ਨੇਤਨਯਾਹੂ ਗਾਜ਼ਾ ਵਿੱਚ ਚੱਲ ਰਹੀ ਜੰਗ ਨੂੰ ਖਤਮ ਕਰਨ ਦੇ ਲਈ ਭਾਰੀ ਅੰਤਰਰਾਸ਼ਟਰੀ ਦਬਾਅ ਹੇਠ ਨੇ। ਸੋ ਅਮਰੀਕੀ ਰਾਸ਼ਟਰਪਤੀ ਟਰੰਪ ਨਾਲ ਮੁਲਾਕਾਤ ਕਰਨ ਤੋਂ ਪਹਿਲਾਂ ਨੇਤਨਯਾਹੂ ਨੇ ਇੱਕ ਹੈਰਾਨੀਜਨਕ ਬਿਆਨ ਵਿੱਚ ਕਿਹਾ ਕਿ ਉਹ ਗਾਜ਼ਾ ਵਿੱਚ ਇੱਕ ਨਵੀਂ ਜੰਗਬੰਦੀ ਯੋਜਨਾ ਤੇ ਵਾਈਟ ਹਾਊਸ ਨਾਲ ਕੰਮ ਕਰ ਰਹੇ ਨੇ। ਇਹ ਬਿਆਨ ਉਸ ਸਮੇਂ ਆਇਆ ਜਦੋਂ ਇਜ਼ਰਾਈਲੀ ਫੌਜ ਗਾਜ਼ਾ ਵਿੱਚ ਆਪਣੀਆਂ ਕਾਰਵਾਈਆਂ ਨੂੰ ਤੇਜ਼ ਕਰ ਰਹੀ ਹੈ।
ਟਰੰਪ ਅਤੇ ਨੇਤਨਯਾਹੂ ਦੀ ਮੀਟਿੰਗ 'ਚ ਟਰੰਪ ਵੱਲੋਂ ਇੱਕ ਨਵਾਂ 21 ਨੁਕਾਤੀ ਪ੍ਰਸਤਾਵ ਪੇਸ਼ ਕਰਨ ਦੀ ਉਮੀਦ ਹੈ। ਇਸ ਪ੍ਰਸਤਾਵ 'ਚ ਤੁਰੰਤ ਜੰਗਬੰਦੀ, ਹਮਾਸ ਦੁਆਰਾ 48 ਘੰਟਿਆਂ ਦੇ ਅੰਦਰ ਬੰਦਕਾਂ ਨੂੰ ਰਿਹਾ ਕਰਨਾ ਤੇ ਗਾਜ਼ਾ ਤੋਂ ਇਜ਼ਰਾਈਲੀ ਫੌਜਾਂ ਦੀ ਹੌਲੀ-ਹੌਲੀ ਵਾਪਸੀ ਸ਼ਾਮਲ ਹੈ। ਹਾਲਾਂਕਿ ਇਸ ਪ੍ਰਸਤਾਵ ਨੂੰ ਹਜੇ ਰਸਮੀ ਰੂਪ ਨਹੀਂ ਦਿੱਤਾ ਗਿਆ, ਪਰ ਨੇਤਨਯਾਹੂ ਨੇ ਇਸ ਤੇ ਕੰਮ ਕਰਨ ਦੀ ਪੁਸ਼ਟੀ ਕੀਤੀ ਹੈ। ਨੇਤਨਯਾਹੂ ਦੇ ਇਸ ਬਦਲੇ ਹੋਏ ਰੁਖ ਦਾ ਮੁੱਖ ਕਾਰਨ ਵਧਦਾ ਅੰਤਰਰਾਸ਼ਟਰੀ ਦਬਾਅ ਹੈ। ਇਜ਼ਰਾਈਲ ਦੇ ਇਤਰਾਜ਼ਾਂ ਦੇ ਬਾਵਜੂਦ ਕਈ ਪੱਛਮੀ ਦੇਸ਼ ਫਲਸਤੀਨੀ ਰਾਜ ਨੂੰ ਮਾਨਤਾ ਦੇਣ ਵਾਲੇ ਦੇਸ਼ਾਂ ਦੀ ਸੂਚੀ 'ਚ ਸ਼ਾਮਲ ਹੋ ਗਏ ਨੇ। ਯੂਰਪੀਅਨ ਯੂਨੀਅਨ ਇਜ਼ਰਾਈਲ ਤੇ ਪਾਬੰਦੀਆਂ ਲਗਾਉਣ ਤੇ ਵਿਚਾਰ ਕਰ ਰਹੀ ਹੈ ਤੇ ਖੇਡਾਂ ਤੇ ਸੱਭਿਆਚਾਰਕ ਬਾਈਕਾਟ ਦੀਆਂ ਕੋਸ਼ਿਸ਼ਾਂ ਵੀ ਤੇਜ਼ ਹੋ ਗਈਆਂ ਨੇ। ਗਾਜ਼ਾ ਸਿਹਤ ਮੰਤਰਾਲੇ ਮੁਤਾਬਿਕ ਇਸ ਸੰਘਰਸ਼ 'ਚ ਮਾਰੇ ਗਏ ਫਲਸਤੀਨੀ ਨਾਗਰਿਕਾਂ ਦੀ ਗਿਣਤੀ 66,000 ਤੋਂ ਵੱਧ ਹੋ ਗਈ ਹੈ। ਇਨ੍ਹਾਂ ਸਾਰੇ ਕਾਰਕਾਂ ਨੇ ਅਮਰੀਕਾ ਅਤੇ ਹੋਰ ਦੇਸ਼ਾਂ ਤੇ ਜੰਗ ਰੋਕਣ ਲਈ ਦਬਾਅ ਵਧਾ ਦਿੱਤਾ ਹੈ, ਜਿਸ ਕਾਰਨ ਨੇਤਨਯਾਹੂ ਨੂੰ ਆਪਣੀ ਰਣਨੀਤੀ ਬਦਲਣੀ ਪਈ ਹੈ। ਨੇਤਨਯਾਹੂ ਨੇ ਹਾਲਾਂਕਿ ਇਹ ਵੀ ਆਖਿਆ ਹੈ, ਜਦੋਂ ਤੱਕ ਹਮਾਸ ਦਾ ਨਾਸ਼ ਨਹੀਂ ਹੋ ਜਾਂਦਾ, ਉਹ ਲੜਾਈ ਜਾਰੀ ਰੱਖਣਗੇ।
ਜਿੱਥੇ ਕਿ ਅਮਰੀਕੀ ਰਾਸ਼ਟਰਪਤੀ ਟਰੰਪ ਦੇ ਪ੍ਰਸ਼ਾਸਨ ਦੁਆਰਾ H1B ਵੀਜ਼ੇ ਦੀ ਫੀਸ $1 ਲੱਖ ਤੱਕ ਵਧਾਉਣ ਦੇ ਫੈਸਲੇ ਨੇ ਦੁਨੀਆ ਭਰ ਦੇ ਤਕਨੀਕੀ ਪੇਸ਼ੇਵਰਾਂ, ਖਾਸ ਕਰਕੇ ਭਾਰਤੀਆਂ ਵਿੱਚ ਬੇਚੈਨੀ ਪੈਦਾ ਕਰ ਦਿੱਤੀ ਹੈ। ਇਸ ਦੌਰਾਨ ਕੈਨੇਡਾ ਨੇ ਇਸ ਮੌਕੇ ਦਾ ਫਾਇਦਾ ਚੁੱਕਦਿਆਂ ਆਪਣੇ ਦਰਵਾਜ਼ੇ ਖੋਲ੍ਹਣ ਦਾ ਐਲਾਨ ਕਰ ਦਿੱਤਾ ਹੈ।
ਕੈਨੇਡੀਅਨ ਪ੍ਰਧਾਨ ਮੰਤਰੀ ਮਾਰਕ ਕਾਰਨੀ ਦਾ ਕਹਿਣਾ ਹੈ ਕਿ ਉਹਨਾਂ ਦਾ ਦੇਸ਼ ਅਮਰੀਕਾ ਦੇ ਇਸ ਸਖਤ ਵੀਜ਼ਾ ਨਿਯਮ ਤੋਂ ਪ੍ਰਭਾਵਿਤ ਹੁਨਰਮੰਦ ਪੇਸ਼ੇਵਰਾਂ ਦਾ ਸਵਾਗਤ ਕਰੇਗਾ।
ਪੀਐਮ ਕਾਰਨੀ ਦਾ ਇਹ ਐਲਾਨ ਇੱਕ ਸਮੇਂ ਤੇ ਆਇਆ ਹੈ ਜਦੋਂ ਕੈਨੇਡਾ ਦੀ ਵਿਦੇਸ਼ ਮੰਤਰੀ ਅਨੀਤਾ ਆਨੰਦ ਅਕਤੂਬਰ ਦੇ ਅੱਧ ਦੇ ਵਿੱਚ ਭਾਰਤ ਦੇ ਆਪਣੇ ਪਹਿਲੇ ਦੌਰੇ ਦੀ ਤਿਆਰੀ ਕਰ ਰਹੀ ਹੈ। ਇਹ ਕਦਮ ਸਪਸ਼ਟ ਤੌਰ ਤੇ ਕੈਨੇਡਾ ਦੀ ਨਵੀਂ ਸਰਕਾਰ ਦੀ ਭਾਰਤ ਨਾਲ ਸੰਬੰਧਾਂ ਨੂੰ ਮੁੜ ਸੁਰਜੀਤ ਕਰਨ ਤੇ ਮਜ਼ਬੂਤ ਕਰਨ ਦੀ ਇੱਛਾ ਨੂੰ ਦਰਸਾਉਂਦਾ ਹੈ। ਕਾਰਨੀ ਨੇ ਆਖਿਆ ਹੈ ਕਿ ਅਮਰੀਕਾ ਦੇ H1B visa ਧਾਰਕਾਂ ਦੇ ਵਿੱਚੋਂ ਜ਼ਿਆਦਾਤਰ ਟੈਕਨੋਲੋਜੀ ਖੇਤਰ ਦੇ ਨੇ ਤੇ ਉਹਨਾਂ ਨੂੰ ਹੁਣ ਅਮਰੀਕਾ ਦੇ ਵਿੱਚ ਵੀਜ਼ਾ ਪ੍ਰਾਪਤ ਕਰਨ 'ਚ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਹਨਾਂ ਆਖਿਆ, ਇਹ ਸਪਸ਼ਟ ਹੈ ਕਿ ਇਹ ਉਹਨਾਂ ਲੋਕਾਂ ਨੂੰ ਆਕਰਸ਼ਿਤ ਕਰਨ ਦਾ ਇੱਕ ਮੌਕਾ ਹੈ ਜਿਨ੍ਹਾਂ ਨੂੰ ਪਹਿਲਾਂ H1B visa ਮਿਲਿਆ ਸੀ। ਇਹ ਕੈਨੇਡਾ ਦੇ ਲਈ ਇੱਕ ਮੌਕਾ ਹੈ। ਉਹਨਾਂ ਨੇ ਇਹ ਵੀ ਸੰਕੇਤ ਦਿੱਤਾ ਹੈ ਕਿ ਉਹਨਾਂ ਦੀ ਸਰਕਾਰ ਛੇਤੀ ਹੀ ਇਸ ਸੰਬੰਧ ਦੇ ਵਿੱਚ ਇੱਕ ਠੋਸ ਪ੍ਰਸਤਾਵ ਪੇਸ਼ ਕਰੇਗੀ। ਅਮਰੀਕੀ ਪ੍ਰਸ਼ਾਸਨ ਦੇ ਨਵੇਂ ਨਿਯਮਾਂ ਅਨੁਸਾਰ ਨਵੇਂ H1B visa ਦੀ ਅਰਜ਼ੀ ਫੀਸ $1 ਲੱਖ ਕਰ ਦਿੱਤੀ ਗਈ ਹੈ, ਜੋ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਹੈ। ਇਸ ਫੈਸਲੇ ਨਾਲ ਭਾਰਤੀ ਪੇਸ਼ੇਵਰਾਂ 'ਚ ਬਹੁਤ ਜ਼ਿਆਦਾ ਚਿੰਤਾ ਤੇ ਅਨਿਸ਼ਚਿਤਤਾ ਪੈਦਾ ਹੋ ਗਈ ਹੈ, ਕਿਉਂਕਿ H1B visa ਦੇ ਲਾਭਪਾਤਰੀਆਂ ਵਿੱਚੋਂ ਲਗਭਗ 72% ਭਾਰਤੀ ਨੇ। ਭਾਰਤ ਇਸ ਮਾਮਲੇ ਤੇ ਅਮਰੀਕੀ ਅਧਿਕਾਰੀਆਂ ਨਾਲ ਗੱਲਬਾਤ ਕਰ ਰਿਹਾ ਹੈ, ਪਰ ਨਾਲ ਹੀ ਉਹ ਅਜੇ ਨਵੇਂ ਭਾਈਵਾਲਾਂ ਦੀ ਵੀ ਭਾਲ ਕਰ ਰਿਹਾ ਹੈ ਜੋ ਭਾਰਤੀ ਪੇਸ਼ੇਵਰਾਂ ਦੇ ਲਈ ਵੀ ਇਸੇ ਤਰ੍ਹਾਂ ਦੇ ਮੌਕੇ ਪ੍ਰਦਾਨ ਕਰਨ ਲਈ ਤਿਆਰ ਨੇ। ਇਹ ਘਟਨਾਕ੍ਰਮ ਖਾਸ ਤੌਰ ਤੇ ਮਹੱਤਵਪੂਰਨ ਹੈ ਕਿਉਂਕਿ ਭਾਰਤ ਤੇ ਕੈਨੇਡਾ ਦੇ ਸੰਬੰਧ ਪਿਛਲੇ ਲਗਭਗ 2 ਸਾਲਾਂ ਤੋਂ ਤਣਾਅਪੂਰਨ ਰਹੇ ਨੇ। ਸਤੰਬਰ 2023 ਚ ਤਤਕਾਲੀਨ ਪ੍ਰਧਾਨ ਮੰਤਰੀ ਜਸਟਿਨ ਟਰੂਡੋ ਨੇ ਹਰਦੀਪ ਸਿੰਘ ਨਿੱਜਰ ਦੇ ਕਤਲ 'ਚ ਭਾਰਤੀ ਸਰਕਾਰੀ ਏਜੰਟਾਂ ਦੀ ਸੰਭਾਵਿਤ ਸ਼ਮੂਲੀਅਤ ਦਾ ਦੋਸ਼ ਲਾਇਆ ਸੀ ਤੇ ਭਾਰਤ ਨੇ ਇਨ੍ਹਾਂ ਦੋਸ਼ਾਂ ਦੀ ਸਖਤ ਨਿੰਦਾ ਕੀਤੀ ਸੀ ਤੇ ਇਨ੍ਹਾਂ ਦੋਸ਼ਾਂ ਨੂੰ ਸਿਆਸਤ ਤੋਂ ਪ੍ਰੇਰਿਤ ਕਰਾਰ ਦਿੱਤਾ ਸੀ। ਹੁਣ ਕਾਰਨੀ ਸਰਕਾਰ ਭਾਰਤ ਸਰਕਾਰ ਦੇ ਨਾਲ ਸੰਬੰਧ ਮਜ਼ਬੂਤ ਕਰਨ ਤੇ ਜੁਟੀ ਹੋਈ ਹੈ।
ਪੰਜਾਬ ਦੇ ਖੇਤਾਂ ਵਿੱਚ ਪਰਾਲੀ ਸਾੜਨ ਦਾ ਸਿਲਸਿਲਾ ਲਗਾਤਾਰ ਹੀ ਜਾਰੀ ਹੈ। ਪਰਾਲੀ ਸਾੜਨ ਦੇ ਮਾਮਲਿਆਂ ਦੀ ਗਿਣਤੀ ਵੱਧ ਕੇ 90 ਹੋ ਚੁੱਕੀ ਹੈ। ਐਤਵਾਰ ਨੂੰ 8 ਨਵੇਂ ਮਾਮਲੇ ਸਾਹਮਣੇ ਆਏ। ਸੋ ਪਰਾਲੀ ਜਲਾਉਣ ਦੇ ਸਭ ਤੋਂ ਵੱਧ 51 ਮਾਮਲੇ ਅੰਮ੍ਰਿਤਸਰ ਤੋਂ ਸਾਹਮਣੇ ਆਏ ਨੇ। ਪੰਜਾਬ ਵਿੱਚ 15 ਸਤੰਬਰ ਤੋਂ ਸੈਟੇਲਾਈਟ ਦੇ ਜ਼ਰੀਏ ਪਰਾਲੀ ਸਾੜਨ ਦੇ ਮਾਮਲਿਆਂ ਦੀ ਮੋਨੀਟਰਿੰਗ ਹੋ ਰਹੀ ਹੈ।
ਸੁਪਰੀਮ ਕੋਰਟ ਦੀ ਸਖਤੀ ਦੇ ਬਾਵਜੂਦ ਪਰਾਲੀ ਜਲਾਉਣ ਦੇ ਮਾਮਲੇ ਲਗਾਤਾਰ ਸਾਹਮਣੇ ਆ ਰਹੇ ਨੇ। ਇਸ ਦੇ ਚੱਲਦੇ ਕਈ ਇਲਾਕਿਆਂ 'ਚ ਪ੍ਰਦੂਸ਼ਣ ਦਾ ਪੱਧਰ ਵਧਣ ਲੱਗ ਪਿਆ ਹੈ। ਸਭ ਤੋਂ ਵੱਧ ਅਸਰ ਸ਼ਹਿਰਾਂ 'ਚ ਵੇਖਣ ਨੂੰ ਮਿਲਿਆ ਹੈ। ਐਤਵਾਰ ਨੂੰ ਬਠਿੰਡਾ ਦਾ AQI 175 ਦਰਜ ਕੀਤਾ ਗਿਆ, ਜੋ ਯੈਲੋ ਜ਼ੋਨ 'ਚ ਰਿਹਾ ਹੈ। ਮਾਹਰਾਂ ਦਾ ਕਹਿਣਾ ਹੈ ਕਿ ਇਸ ਤਰ੍ਹਾਂ ਦੇ AQI 'ਚ ਜ਼ਿਆਦਾ ਦੇਰ ਤੱਕ ਬਾਹਰ ਰਹਿਣਾ ਖਾਸ ਤੌਰ ਤੇ ਸਾਹ ਤੇ ਦਿਲ ਦੇ ਮਰੀਜ਼ਾਂ ਨੂੰ ਸਮੱਸਿਆ ਪੈਦਾ ਕਰ ਸਕਦਾ ਹੈ। ਅੰਮ੍ਰਿਤਸਰ 'ਚ ਹੁਣ ਤੱਕ 51 ਮਾਮਲੇ ਸਾਹਮਣੇ ਆ ਚੁੱਕੇ ਨੇ। ਦੂਜੇ ਨੰਬਰ ਤੇ ਸਭ ਤੋਂ ਵੱਧ 11 ਮਾਮਲੇ ਤਰਨਤਾਰਨ ਤੋਂ ਆਏ ਨੇ। ਇਸ ਤੋਂ ਬਾਅਦ ਪਟਿਆਲਾ 'ਚ 10, ਮਲੇਰਕੋਟਲਾ ਤੋਂ 4 ਮਾਮਲੇ ਸਾਹਮਣੇ ਆਏ। ਬਰਨਾਲਾ, ਹੁਸ਼ਿਆਰਪੁਰ, ਸੰਗਰੂਰ ਤੋਂ 2-2 ਮਾਮਲੇ ਸਾਹਮਣੇ ਆਏ ਨੇ। ਬਠਿੰਡਾ, ਫਰੀਦਕੋਟ, ਫਿਰੋਜ਼ਪੁਰ ਤੇ ਜਲੰਧਰ ਤੋਂ ਇੱਕ-ਇੱਕ ਮਾਮਲਾ ਸਾਹਮਣੇ ਆਇਆ ਹੈ। ਪਰਾਲੀ ਸਾੜਨ ਦੇ 47 ਮਾਮਲਿਆਂ 'ਚ 2,25,000 ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ। ਇਸ ਜੁਰਮਾਨਾ ਰਕਮ 'ਚੋਂ 1,75,000 ਦੀ ਵਸੂਲੀ ਕਰ ਲਈ ਗਈ ਹੈ। ਉੱਥੇ ਹੀ 49 ਮਾਮਲਿਆਂ 'ਚ ਸੈਕਸ਼ਨ 223 BNS ਦੇ ਤਹਿਤ FIR ਦਰਜ ਕੀਤੀ ਗਈ ਹੈ। ਪਰਾਲੀ ਸਾੜਨ ਤੇ ਪੰਜਾਬ 'ਚ ਹੁਣ ਤੱਕ 32 ਰੈੱਡ ਐਂਟਰੀਆਂ ਦਰਜ ਕੀਤੀਆਂ ਗਈਆਂ। ਰੈੱਡ ਐਂਟਰੀਜ਼ ਹੋਣ ਤੇ ਕਿਸਾਨ ਆਪਣੀ ਜ਼ਮੀਨ ਨੂੰ ਨਾ ਤੇ ਵੇਚ ਸਕਦਾ ਹੈ ਤੇ ਨਾ ਹੀ ਉਸ ਤੇ ਲੋਨ ਲੈ ਸਕਦਾ ਹੈ। ਅਧਿਕਾਰੀਆਂ ਨੇ ਦੱਸਿਆ ਹੈ ਕਿ 15 ਸਤੰਬਰ ਤੋਂ ਪੰਜਾਬ 'ਚ ਪਰਾਲੀ ਸਾੜਨ ਦੇ ਮਾਮਲਿਆਂ ਦੀ ਸੈਟੇਲਾਈਟ ਰਾਹੀਂ ਨਿਗਰਾਨੀ ਕੀਤੀ ਜਾ ਰਹੀ ਹੈ। ਉਧਰ ਸਰਕਾਰੀ ਸਖਤੀ ਦੇ ਬਾਵਜੂਦ ਪਰਾਲੀ ਸਾੜਨ ਦੇ ਮਾਮਲੇ ਵਧਦੇ ਜਾ ਰਹੇ ਨੇ। ਇਸ ਕਾਰਨ ਪੰਜਾਬ ਦੇ ਸ਼ਹਿਰਾਂ 'ਚ ਪ੍ਰਦੂਸ਼ਣ ਵਧਿਆ ਹੈ।
ਅੰਮ੍ਰਿਤਸਰ ਦੇ ਪਿੰਡ ਕਾਲੇ ਘਨਪੁਰ ਵਿੱਚ ਗੱਡੀ ਮੋੜਨ ਦੇ ਮਾਮਲੇ ਨੇ ਖੂਨੀ ਰੂਪ ਧਾਰ ਲਿਆ ਹੈ। ਸੋ ਪੀੜਤ ਜਸਪਾਲ ਸਿੰਘ ਮੁਤਾਬਿਕ ਉਹ ਗਲੀ ਵਿੱਚ ਡੈਰੀ ਚਲਾਉਂਦਾ ਹੈ ਅਤੇ ਹਰਪ੍ਰੀਤ ਕੌਰ ਨਾਲ ਉਸ ਦੀ ਅਕਸਰ ਹੀ ਬਹਿਸ ਹੁੰਦੀ ਰਹਿੰਦੀ ਹੈ ਅਤੇ ਹੁਣ ਵੀ ਪਲਾਟ ਵਿੱਚ ਗੱਡੀ ਮੋੜਨ ਦੀ ਗੱਲ ਤੇ ਹੀ ਝਗੜਾ ਹੋ ਗਿਆ। ਜਸਪਾਲ ਦੇ ਅਨੁਸਾਰ ਹਰਪ੍ਰੀਤ ਕੌਰ ਨੇ ਆਪਣੇ ਰਿਸ਼ਤੇਦਾਰਾਂ ਤੇ ਸਾਥੀਆਂ ਨੂੰ ਬੁਲਾਇਆ, ਜਿਨ੍ਹਾਂ ਨੇ ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਦੇ ਘਰ ਬਾਹਰ ਹਮਲਾ ਕਰ ਦਿੱਤਾ।
ਜਸਪਾਲ ਮੁਤਾਬਿਕ ਹਮਲੇ ਦੌਰਾਨ ਜਸਪਾਲ ਸਿੰਘ, ਉਸ ਦੀ ਪਤਨੀ ਕੁਲਦੀਪ ਕੌਰ ਤੇ ਪੁੱਤਰ ਗੰਭੀਰ ਜ਼ਖਮੀ ਹੋ ਗਏ। ਜਸਪਾਲ ਨੇ ਦੋਸ਼ ਲਗਾਇਆ ਹੈ ਕਿ ਕੁਲਦੀਪ ਕੌਰ ਦੇ ਕੱਪੜੇ ਪਾੜ ਕੇ ਉਸ ਦੀ ਬੇਇੱਜ਼ਤੀ ਕੀਤੀ ਗਈ। ਉਹਨਾਂ ਕਿਹਾ ਕਿ ਇਹ ਘਟਨਾ ਘਰ ਦੇ ਸੀਸੀਟੀਵੀ ਕੈਮਰੇ 'ਚ ਵੀ ਕੈਦ ਹੋ ਗਈ ਹੈ ਤੇ ਉਸਨੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ।
ਵੀ ਸਾਨੂੰ ਇਹਨਾਂ ਤੋਂ ਖਤਰਾ ਆ, ਸਾਨੂੰ ਇਨਸਾਫ ਦਿੱਤਾ ਜਾਵੇ। ਸਾਡਾ ਪੁਲਿਸ ਪ੍ਰਸ਼ਾਸਨ ਨੂੰ ਵੀ ਬੇਨਤੀ ਆ ਵੀ ਸਾਡੀ ਹੈਲਪ ਕੀਤੀ ਜਾਵੇ ਤੇ ਹੋਰ ਵੀ ਜਿਹੜੇ ਵੀ ਹੈਗੇ, ਸਾਡੀ ਅੱਗੇ ਵੀ ਮਤਲਬ ਹੈਲਪ ਨਹੀਂ ਹੋਈ। ਇਹ ਪੜ੍ਹੇ ਲਿਖੇ ਆ, ਕਾਨੂੰਨ ਵੀ ਜਾਣਦੇ ਆ, ਨਾਲ ਕੋਈ ਮਤਲਬ ਵੀ ਕੋਈ ਕਿਸੇ ਮਹਿਕਮੇ ਕਿਸ ਤਰ੍ਹਾਂ ਵਾ ਇਹਨਾਂ। ਇਹ ਆਪ BSF 'ਚ ਆ, ਇਹ ਜਿਹੜਾ ਇਹਦਾ ਘਰ ਵਾਲਾ ਹਰਪ੍ਰੀਤ ਦਾ ਸਤਨਾਮ ਸਿੰਘ, ਤੇ ਇੱਕ ਮੁੰਡਾ ਜਿਹੜਾ ਪਹਿਲੋਂ ਚ ਉਹ ਵੀ PAP 'ਚ ਆ। ਇਸ ਤਰ੍ਹਾਂ ਕਰਕੇ ਸਾਰੇ ਹੈਗੇ ਆ ਤੇ ਸਾਨੂੰ ਜਾਣ ਬੁੱਝ ਕੇ ਵੀ ਟੌਰਚ ਕਰਦੇ, ਬੰਦੇ ਵੀ ਜ਼ਿਆਦੇ ਆ ਤੇ ਟੌਰਚ ਕਰਦੇ ਵੀ ਕਿਸੇ ਆਂਦੇ ਤੁਹਾਨੂੰ ਗਲੀ ਚੋਂ ਰਹਿਣ ਨਹੀਂ ਦੇਣਾ, ਤੁਹਾਨੂੰ ਕੱਢਣਾ ਵਾ ਇੱਥੋਂ।
ਦੂਜੇ ਪਾਸੇ ਹਰਪ੍ਰੀਤ ਕੌਰ ਨੇ ਆਪਣਾ ਪੱਖ ਰੱਖਿਆ ਹੈ ਤੇ ਪੁਲਿਸ ਤੋਂ ਨਿਆਂ ਦੀ ਮੰਗ ਕੀਤੀ ਹੈ।
ਸਾਡੇ ਗਵਾਂਢੀ ਆ, ਉਹਨਾਂ ਨੇ ਮੱਝਾਂ ਦੀ ਡੇਅਰੀ ਰੱਖੀ ਹੈ ਗਲੀ ਦੇ ਵਿੱਚ, ਕਾਰਪੋਰੇਸ਼ਨ ਅੰਡਰ ਏਰੀਏ ਦੇ ਵਿੱਚ। ਅਸੀਂ ਉਹਨਾਂ ਦੀਆਂ ਕੰਪਲੇਂਟਸ ਕੀਤੀਆਂ ਸੀ ਕਾਰਪੋਰੇਸ਼ਨ ਦੇ ਵਿੱਚ। ਉਹਨਾਂ ਦੇ ਨਾਲ ਇਸੇ ਕਰਕੇ ਉਹ ਸਾਡੀ ਸਾਰੀ ਗਲੀ 'ਤੇ ਖੌਰ ਰੱਖਦੇ ਆ। ਹੁਣ ਮੇਰੇ ਹਸਬੈਂਡ BSF 'ਚ ਨੇ ਅਤੇ ਮੈਂ ਘਰ ਇਕੱਲੀ ਸੀ। ਮੇਰਾ ਬੇਟਾ ਆਰਮੀ ਕੈਂਪ 'ਤੇ ਆ, 10 ਦਿਨ ਹੋ ਗਏ। ਉਹਨਾਂ ਨੇ ਮੈਨੂੰ ਇਕੱਲੀ ਨੂੰ ਵੇਖ ਕੇ, ਉਹਨਾਂ ਦੇ ਨਾਲ ਇੱਕ ਜਸਪਾਲ ਸਿੰਘ, ਉਹਨਾਂ ਦਾ ਪਿਤਾ ਪਰਜੀਤ ਸਿੰਘ, ਉਹਨਾਂ ਦੀ ਮਾਤਾ ਅਤੇ ਦੋ ਤਿੰਨ ਜਣੇ ਉਹਨਾਂ ਦੇ ਨਾਲ ਅਣਪਛਾਤੇ ਸੀ, ਜਿਨ੍ਹਾਂ ਨੂੰ ਮੈਂ ਪਛਾਣਦੀ ਨਹੀਂ। ਉਹਨਾਂ ਨੇ ਆ ਕੇ ਅੰਦਰ ਮੇਰੀਆਂ ਬਾਹਾਂ ਮਰੋੜੀਆਂ, ਮੈਨੂੰ ਸੁੱਟ ਲਿਆ, ਨਾਲੇ ਮੇਰੇ ਡਾਂਗਾਂ ਮਾਰੀਆਂ ਲੱਕ 'ਚ। ਉਹਨਾਂ ਦੇ ਕੋਲ ਦਾਤਰ ਸੀ ਜਿਹੜਾ ਉਹਨਾਂ ਨੇ ਮਾਰਿਆ। ਮੈਂ ਆਪਣੇ ਬਚਾਅ ਕਰਨ ਵਾਸਤੇ ਅੱਗੇ ਹੱਥ ਕੀਤਾ, ਮੇਰੀ ਬਾਂਹ ਵੱਢੀ ਗਈ।
ਇਸ ਮਾਮਲੇ 'ਚ ਥਾਣਾ ਛੇਹਰਟਾ ਦੇ SHO ਦਾ ਵੀ ਬਿਆਨ ਸਾਹਮਣੇ ਆਇਆ ਹੈ। ਉਹਨਾਂ ਨੂੰ ਜਸਪਾਲ ਸਿੰਘ ਵੱਲੋਂ ਲਿਖਤੀ ਸ਼ਿਕਾਇਤ ਮਿਲੀ ਹੈ।
ਇਹ ਹੁਣੇ ਕੰਪਲੇਨੈਂਟ ਮੇਰੇ ਕੋਲ 10 ਮਿੰਟ ਪਹਿਲਾਂ ਹੀ ਆਏ, ਤੁਹਾਡੇ ਆਉਣ ਤੋਂ ਪਹਿਲਾਂ ਵੀ। ਇਹਨਾਂ ਨੇ ਦੱਸਿਆ ਵੀ ਇਹਨਾਂ ਦਾ ਕੋਈ ਲੜਾਈ ਝਗੜਾ ਆ ਦੋ ਪਾਰਟੀਆਂ ਦੀ ਗਲੀ ਵਿੱਚ, ਤੇ ਆ ਕੇ ਕੋਈ ਚਾਰ ਤੋਂ ਪੰਜ ਬੰਦਿਆਂ ਨੇ ਆ ਕੇ ਇਹਨਾਂ ਦੇ ਘਰ ਡੰਡਿਆਂ ਨਾਲ ਤੇ ਤਿੱਖੇ ਤੇਜ਼ ਧਾਰ ਹਥਿਆਰਾਂ ਨਾਲ ਹਮਲਾ। ਚੈੱਕ ਕਰ ਰਹੇ ਜੀ, ਕਾਨੂੰਨ ਅਨੁਸਾਰ ਬਣਦੀ ਕਾਰਵਾਈ ਕਰਾਂਗੇ।
ਕਾਬਿਲੇ ਗੌਰ ਹੈ, ਮਾਮਲਾ ਪਿੰਡ 'ਚ ਤਣਾਅ ਦਾ ਕਾਰਨ ਬਣ ਗਿਆ ਹੈ ਤੇ ਲੋਕਾਂ ਵੱਲੋਂ ਦੋਵਾਂ ਪਾਸਿਆਂ ਨੂੰ ਸ਼ਾਂਤ ਰਹਿਣ ਦੀ ਅਪੀਲ ਕੀਤੀ ਜਾ ਰਹੀ ਹੈ। ਹੁਣ ਸਾਰੀਆਂ ਉਮੀਦਾਂ ਪੁਲਿਸ ਦੀ ਕਾਰਵਾਈ ਤੇ ਨਿਆਂ ਤੇ ਟਿਕੀਆਂ ਹੋਈਆਂ ਨੇ।
ਅਜਨਾਲਾ ਹਲਕੇ ਦੇ ਪਿੰਡ ਕਰੀਮਪੁਰਾ ਦੇ ਵਿੱਚ ਕਈ ਸਾਲਾਂ ਤੋਂ ਅਧੂਰਾ ਖੜਿਆ ਨਵਾਂ ਪੁਲ ਲੋਕਾਂ ਦੀ ਜ਼ਿੰਦਗੀ ਲਈ ਖਤਰਾ ਬਣਿਆ ਹੋਇਆ ਹੈ। ਦਰਅਸਲ 7 ਸਾਲ ਬੀਤ ਜਾਣ ਦੇ ਬਾਵਜੂਦ ਵੀ ਇਹ ਪੁਲ ਪੂਰਾ ਨਹੀਂ ਹੋ ਸਕਿਆ। ਆਲੇ ਦੁਆਲੇ ਦੇ 12 ਤੋਂ ਵੱਧ ਪਿੰਡਾਂ ਦੇ ਲੋਕ ਰੋਜ਼ਾਨਾ ਹੀ ਮੁਸ਼ਕਲਾਂ ਦਾ ਸਾਹਮਣਾ ਕਰ ਰਹੇ ਨੇ।
ਨੇੜੇ ਬਣਿਆ ਲੋਹੇ ਦਾ ਅਸਥਾਈ ਪੁਲ ਹੁਣ ਡਿੱਗਣ ਦੇ ਕਿਨਾਰੇ ਹੈ। ਪਿੰਡ ਵਾਸੀ ਡਰ ਡਰ ਕੇ ਉਸ ਪੁਲ ਤੋਂ ਗੁਜ਼ਰਦੇ ਨੇ ਕਿ ਪਤਾ ਨਹੀਂ ਕਿਹੜੇ ਵੇਲੇ ਕਿਹੜਾ ਹਾਦਸਾ ਵਾਪਰ ਜਾਵੇ। ਪਹਿਲਾਂ ਵੀ ਇੱਥੇ ਕਈ ਦੁਖਦਾਈ ਘਟਨਾਵਾਂ ਵਾਪਰ ਚੁੱਕੀਆਂ ਨੇ। ਕੁਝ ਸਾਲ ਪਹਿਲਾਂ ਸਕੂਲ ਦੇ ਬੱਚਿਆਂ ਨਾਲ ਵਾਪਰਿਆ ਹਾਦਸਾ ਅੱਜ ਵੀ ਲੋਕਾਂ ਦੇ ਦਿਲਾਂ 'ਚ ਡਰ ਵਾਂਗ ਰਚਿਆ ਹੋਇਆ ਹੈ। ਉਸ ਸਮੇਂ ਕੁਝ ਬੱਚੇ ਡੁੱਬ ਗਏ ਅਤੇ ਕਈ ਪਰਿਵਾਰਾਂ ਦੇ ਲੋਕਾਂ ਦੀ ਜਾਨ ਵੀ ਜਾ ਚੁੱਕੀ ਸੀ।
ਤੇ ਬਾਕੀ ਵੀਰ ਜੀ, ਇਹ ਪੁਲ ਦੀ ਸਾਨੂੰ ਬਹੁਤ ਜ਼ਿਆਦਾ ਤੰਗੀ ਹੈ। ਸਾਨੂੰ ਕੀ, ਮਗਰਲੇ ਜਿੰਨੇ ਵੀ 10 ਪਿੰਡ ਆ ਨਾ, ਸਾਰਿਆਂ ਨੂੰ ਬਹੁਤ ਜ਼ਿਆਦਾ ਤੰਗੀ ਹੈ, ਕਿਉਂਕਿ ਸਾਰਿਆਂ ਨੇ ਮੰਨ ਲਓ ਅਜਨਾਲਾ ਲੱਗਦਾ ਸਾਰੇ ਪਿੰਡਾਂ ਨੂੰ ਤੇ ਸਾਰਿਆਂ ਨੇ ਮੰਡੀ ਵੀ ਇੱਧਰ ਆ, ਸਾਰਿਆਂ ਨੇ ਵਾਇਆ ਇਹੋ ਹੀ ਸ਼ਾਰਟਕਟ ਆ ਸਾਰਿਆਂ ਨੂੰ, ਪਰ ਸਾਰਿਆਂ ਨੂੰ 6-7 ਕਿਲੋਮੀਟਰ ਮਤਲਬ ਪੈਂਡਾ ਉਧਰ ਦੀ ਕਰਕੇ ਆਉਣਾ। ਜੇ ਕਿਸੇ ਨੇ ਗੰਨਾ ਖੜਨਾ ਆ, ਉਹਨੂੰ ਵੀ ਆਉਂਦੀ ਜਾਣਾ ਪੈਂਦਾ ਆ। ਜੇ ਪੁਲ ਬਣਿਆ ਹੋਊਗਾ, ਸਾਡੀ ਤਾਂ ਸਾਰੇ 10 ਪਿੰਡਾਂ ਦੀ ਇਹੋ ਮੰਗ ਸੀਗੀ ਕਿ ਪੁਲ ਬਣ ਜਾਊਗਾ ਤੇ ਚਲੋ ਸਾਰਿਆਂ ਨੂੰ ਸੌਖਾ ਹੋ ਜਾਊਗਾ, ਪਰ ਠੇਕੇਦਾਰ ਇੰਨਾ ਕੁ ਨਿਕੰਮਾ ਮਿਲ ਗਿਆ ਨਾ ਕਿ ਪੁੱਛੋ ਹੀ ਕੁਝ ਨਾ। ਜੇ ਜਦੋਂ ਵੀ ਆਉਂਦਾ ਆ, ਸਿਰਫ ਇਹੋ ਕਹਿ ਦਿੰਦਾ ਜੀ ਹਾਂਜੀ 2 ਮਹੀਨਿਆਂ 'ਚ ਤੁਹਾਡਾ ਤਿਆਰ ਹੋ ਗਿਆ, 3 ਮਹੀਨਿਆਂ 'ਚ ਤਿਆਰ ਹੋ ਗਿਆ। ਉਹ ਅਸਲ ਠੇਕੇਦਾਰ ਹੈਗਾ ਸੀ ਪੁਲੀਆਂ ਵਾਲਾ, ਪਰ ਇਸ ਵਾਰ ਉਹਨੂੰ ਪੁਲ ਮਿਲ ਗਿਆ ਤੇ ਜਿਹਨੇ 7 ਸਾਲ ਲਾਤੇ। ਜੇ ਦੱਸੋ ਇਹੋ ਜਿਹਾ ਇੱਕ ਪੁਲ ਉਹਨੂੰ ਹੋਰ ਮਿਲ ਗਿਆ, ਉਹ ਤਾਂ ਬਸ ਸਾਨੂੰ ਕੀ ਮਗਰਲੇ ਪਿੰਡਾਂ ਨੂੰ ਵੀ ਡੋਬ ਦੂਗਾ।
ਇਸ ਬਾਰੇ ਐਸਡੀਐਮ ਅਜਨਾਲਾ ਰਵਿੰਦਰ ਸਿੰਘ ਅਰੋੜਾ ਦਾ ਕਹਿਣਾ ਹੈ ਕਿ ਮਾਮਲਾ ਉਹਨਾਂ ਦੇ ਧਿਆਨ 'ਚ ਆ ਗਿਆ ਹੈ ਤੇ ਐਕਸੀਅਨ ਮੰਡੀ ਬੋਰਡ ਨਾਲ ਗੱਲ ਕੀਤੀ ਗਈ ਹੈ। ਛੇਤੀ ਹੀ ਮੀਟਿੰਗ ਕਰਕੇ ਇਸ ਪੁਲ ਦੇ ਕੰਮ ਨੂੰ ਪੂਰਾ ਕਰਨ ਦੀ ਕਾਰਵਾਈ ਕੀਤੀ ਜਾਵੇਗੀ।
ਇਹ ਜਿਹੜਾ ਤੁਸੀਂ ਇਹ ਮਾਮਲਾ ਮੇਰੇ ਧਿਆਨ 'ਚ ਲਿਆਇਆ, ਮੈਨੂੰ ਤੁਸੀਂ ਰਿਟਨ ਦਿਓ। ਮੈਂ ਤੁਹਾਨੂੰ ਅਗਰ ਜੇ ਕੋਈ ਇਸ ਤਰ੍ਹਾਂ ਦਾ ਪੈਂਡੈਂਸੀ 7 ਸਾਲ ਦੇ ਦਾ ਕੋਈ ਕ੍ਰਾਈਟੀਰੀਆ ਹੀ ਨਹੀਂ ਹੈਗਾ ਗਵਰਨਮੈਂਟ ਦਾ ਕਿੰਨੀ ਦੇਰ ਪੈਂਡਿੰਗ ਰਹਿ ਸਕੇ। ਬਾਕੀ ਮੈਂ ਇਹਦਾ ਕਨਫਰਮ ਕਰਕੇ ਐਕਸੀਅਨ ਸਾਹਿਬ ਮੰਡੀ ਬੋਰਡ ਨਾਲ ਗੱਲ ਕੀਤੀ ਹੈ ਤੇ ਇਹਦੀ ਮੀਟਿੰਗ ਕਰਾ ਕੇ ਇਹਦਾ ਜਲਦੀ ਤੋਂ ਜਲਦੀ ਹੱਲ ਕਰਾ ਕੇ ਦਾਂਗੇ।
ਕਾਬਿਲੇ ਗੌਰ ਹੈ ਕਿ ਇਸ ਮਾਮਲੇ ਨੂੰ ਲੈ ਕੇ ਪਿੰਡ ਵਾਸੀਆਂ ਨੇ ਸਰਕਾਰ ਅਤੇ ਪ੍ਰਸ਼ਾਸਨ ਨੂੰ ਅਪੀਲ ਕੀਤੀ ਹੈ ਕਿ ਠੇਕੇਦਾਰ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤੇ ਤੁਰੰਤ ਪੁਲ ਨੂੰ ਪੂਰਾ ਕੀਤਾ ਜਾਵੇ। ਲੋਕਾਂ ਦਾ ਕਹਿਣਾ ਹੈ ਕਿ ਹੁਣ ਉਹਨਾਂ ਦਾ ਧੀਰਜ ਖਤਮ ਹੋ ਗਿਆ ਹੈ। ਉਹ ਚਾਹੁੰਦੇ ਨੇ ਬੱਚਿਆਂ ਤੇ ਬਜ਼ੁਰਗਾਂ ਦੀ ਜਾਨ ਨਾਲ ਹੋਰ ਖਿਲਵਾੜ ਨਾ ਹੋਵੇ।
ਸੋ ਇਹ ਸਨ Punjab News ਦੀਆਂ ਅਹਿਮ ਖਬਰਾਂ। ਇਸ ਦੇ ਨਾਲ ਹੀ ਤੁਸੀਂ ਮੈਨੂੰ ਆਗਿਆ, ਧੰਨਵਾਦ।